ਛੁੱਟੀ ਆਏ ਫੌਜੀ ਦੇ ਪਿੰਡ ਪਰੇ ਹਲਾਤਾ ਵਿੱਚ ਪਿੰਡ ਸ਼ਾਹਪੁਰ ਜਾਜੰਦ ਦੇ ਸੱਕੀ ਨਾਲੇ ਵਿੱਚੋਂ ਮੇਰੀ ਲਾਸ਼ ਬਟਾਲਾ ਫੌਜ ਜ਼ਿਲ੍ਹਾ ਅਧਿੰਤੰਦੇ ਪੁਲਿਸ ਥਾਣਾ ਡੇਰਾ ਬਾਬਾ ਨਾਨਕ ਅੰਦਰ ਪਿੰਡ ਪਿੰਡ ਮੰਗਿਆ ਦੇ 24 ਸਾਲਾ ਫੌਜੀ ਨੌਜਵਾਨ ਗੁਰਪ੍ਰੀਤ ਸਿੰਘ ਦੀ ਅੱਜ ਪੀਤੀ ਸ਼ਾਮ ਪੇਤ ਪਰ ਹਲਾਤਾ ਵਿੱਚ ਪਿੰਡ ਸ਼ਾਹਪੁਰ ਜਾਜੰਦ ਦੇ ਸੱਕੀ ਨਾਲੇ ਵਿੱਚੋਂ ਲਾਸ਼ ਮਿਲਣ ਨਾਲ ਇਲਾਕੇ ਅੰਦਰ ਦਹਿਸ਼ਤ ਦਾ ਮਾਹੌਲ ਪਾਇਆ ਜਾ ਰਿਹਾ ਹੈ ਇਸ ਬੰਦੇ ਜਾਣਕਰ ਜਿੰਦੇ ਮਰਤਕ ਦੇ ਪਿਤਾ ਨਿਸ਼ਾਨ ਸਿੰਘ ਅਤੇ ਰਿਸ਼ਤੇਦਾਰਾਂ ਨੇ ਦੱਸਿਆ ਗੁਰਪ੍ਰੀਤ ਸਿੰਘ ਜੋ ਕਿ ਅੱਜ ਤੋਂ ਕਰੀ 5 ਸਾਲ ਪਹਿਲਾਂ ਫੌਜ ਵਿੱਚ ਪਰਤੀ ਵਾਸ ਸੀ ਤੇ ਇਹ 11 ਸਿੱਖ ਰੈਜੀਮੈਂਟ ਦੇ ਜਵਾਨ ਵਜੋ ਲਖਨਊ ਵਿਖੇ ਆਪਣੀ ਸੇਵਾ ਨਿਭਾ ਰਿਹਾ ਸੀ। ਬੀਤੇ 2 ਮਹੀਨੇ ਪਹਿਲਾਂ ਛੁੱਟੀ ਲੈ ਕੇ ਘਰ ਆਇਆ ਹੋਇਆ ਸੀ ਤੇ ਇਸਨੇ 29 ਜੂਨ ਨੂੰ ਆਪਣੀ ਯੂਨਿਟ ਵਿੱਚ ਹਾਜ਼ਰ ਹੋਣਾ ਸੀ। ਉਹਨਾਂ ਦੱਸਿਆ ਕਿ 26 ਜੂਨ ਨੂੰ ਇਹ ਆਪਣੇ ਪਿੰਡ ਦੇ ਕਿਸੇ ਨੌਜਵਾਨ ਨਾਲ ਬਾਹਰ ਕੰਮ ਤੇ ਗਿਆ ਸੀ ਪਰ ਇਹ 26 ਜੂਨ ਸ਼ਾਮ ਤੱਕ ਘਰ ਵਾਪਸ ਨਹੀਂ ਆਇਆ। ਤੇ ਸਾਡੇ ਵੱਲੋਂ ਪੁਲਿਸ ਚੰਕੀ ਧਰਮ ਕੋਲਡ ਰੰਦਾਵਾ ਵਿਖੇ ਗੁੰਮਸ਼ੁਦਾ ਦੀ ਰਿਪੋਰਟ ਦਫਤਰ ਕਰਵਾਈ ਗਈ ਤੇ ਅੱਜ ਸਾਡੇ ਵੱਲੋਂ ਆਪਣੇ ਤੌਰ ਤੇ ਪਿੰਡ ਦੇ ਲੋਕਾਂ ਦੀ ਮਦਦ ਨਾਲ ਸ਼ਾਹਪੁਰ ਜ਼ਾਇਨਕ ਸੱਕੀ ਨਾਲੇ ਤੇ ਪਾਲ ਕੀਤੀ ਜਾ ਰਹੀ ਸੀ ਸੱਕੇ ਨਾਲੇ ਵਿੱਚੋਂ ਅੱਧ ਗੜੀ ਸੜੀ ਲਾਸ਼ ਬੰਦ ਹੋਈ ਹੈ ਉੱਧਰ ਪਰਿਵਾਰ ਵੱਲੋਂ ਖੁੱਸਾ ਜਤਾਇਆ ਜਾ ਰਿਹਾ ਹੈ ਕਿ ਜਿਸ ਨੌਜਵਾਨ ਦੇ ਨਾਲ ਉਹ ਘਰਗਿਆ ਸੀ ਉਸ ਵੱਲੋਂ ਉਸਦੇ ਨਾਲ ਕੋਈ ਮਦਤ ਭਾਗੀ ਘਟਨਾ ਕੀਤੀ ਗਈ ਹੈ ਪਰਿਵਾਰ ਨੇ ਦੱਸਿਆ ਕਿ ਇਸ ਬੰਦ ਵਿੱਚ ਫੌਜ ਦੇ ਅਧਿਕਾਰੀਆ ਅਤੇ ਕੋਈ ਸਥਾਨਾ ਡੇਰਪਾ ਬਣਾ ਰਹੇ ਉਸ ਦਿੱਤਾ ਗਿਆ ਹੈ ਉੱਧਰ ਮੌਕੇ ਤੇ ਪੁਲਿਸ ਪਾਰਟੀ ਸਮੇਤ ਪਹੁੰਚੇ ਪੁਲਿਸ थाना ਡੇਰਪਾ ਬਣਾਣ ਦੇ ਸਬ ਇੰਸਪੈਕਟਰ ਦਿਲ ਸਿੰਘ ਅਤੇ ਪੁਲਿਸ ਜੁੰਕੀ ਤਰਮ ਕੋਟਰ ਨੇ ਦਾਵਾ ਤੇ ਐਸਾ ਹੀ ਗਰੇਸ ਸਿੰਘ ਨੇ ਦੱਸਿਆ ਕਿ ਪਰਿਵਾਰਕ ਮੈਂਬਰ ਬਿਆਨ ਦਰਜ ਕਰਾਉਣਗੇ ਉਸ ਅਨੁਸਾਰ ਬਾਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ ਤੇ ਸਾਡੇ ਵੱਲੋਂ লাশ ਨੂੰ ਆਪਣੇ ਕਬਜ਼ੇ ਵਿੱਚ ਲੈ ਕੇ ਸਿਵਲ ਹਸਪਤਾਲ ਦਾ ਸਪੋਸਟਮਰਨ ਕਰਵਾਇਆ ਜਾ ਰਿਹਾ ਹੈ ਉਧਰ ਪਰਿਵਾਰ ਨੇ ਮੰਗ ਕੀਤੀ ਹੈ ਕਿ ਇਸ ਘਟਨਾ ਦੇ ਪਿਛੇ ਨਾਲ ਜਾਂਚ ਕਰਕੇ ਪੰਤਾ ਇਨਸਾਫ ਦਿੱਤਾ ਜਾਵੇ ਪਲਾ ਬਿਕਮ ਸਿੰਘਾ ਜੀ ਮੇਰਾ ਪਿੰਡ ਰਮਦਾਸ ਹੈ ਇਹ ਜਿਹੜਾ ਵੀਰ ਦੀ ਡੈਥ ਹੋਈ ਹੈ ਤਾਂ ਕੀ ਨਾਮ ਹੈ ਤੇ ਕੀ ਗੱਲਬਾਤ ਕੀ ਹੈ ਇਹ ਇਹਦਾ ਨਾਮ ਗੁਰਪ੍ਰੀਤ ਸਿੰਘ ਹੈ ਜੀ son of ਸਦਨਸ਼ਾਨ ਸਿੰਘ ਦਾ ਪਿੰਡ ਦਾ ਮੰਗੇਖੁਰ ਦਾ ਹਾਂਜੀ ਇਹ ਬੱਚਾ ਜੀ ਛੁੱਟੀ ਆਇਆ ਸੀਗਾ ਜੀ 2 ਮਹੀਨੇ ਦੀ 29 ਤਰੀਕ ਨੂੰ ਦੀ ਵਾਪਸੀ ਸੀਗੀ ਤੇ ਪਾਰਕ ਮੈਂਬਰਾਂ ਦੇ ਮੁਤਾਬਕ ਇਹ ਪਿੰਡ ਦਾ ਹੀ ਬੱਚਾ ਕੋਈ ਇਹਨੂੰ ਨਾਲ ਲੈ ਕੇ ਆਇਆ ਕਿ ਤੇ ਬਾਅਦ ਤੇ ਉਹਨਾਂ ਨੂੰ ਲਾਈਟ ਲੈ ਲਿਆ ਵੀ ਚਲੋ ਬੱਚੇ ਇੱਕ ਦਿਨਾਂ ਚਲੇ ਜਾਂਦੇ ਹਾਂ 26 ਤਰੀਕ ਦੇ ਦੌਰਾਨ ਇਹਨਾਂ ਰਾਤ ਤੱਕ ਮੈਂ ਵੀ ਸੋਚਿਆ ਵੀ ਬੱਚਾ ਆ ਜਾਏਗਾ ਪਰ ਨਹੀਂ ਫਿਰ 27 ਤਰੀਕ ਨੂੰ ਇਹਨਾਂ ਨੇ ਧਰਮਕੋੜ ਚੰਕੀ ਚੋਈ ਦੇ ਮਤਲਬ ਬਾਬਾ ਦਰਖਾ ਦਿੱਤੀ ਕਿ ਇਹ ਵੀ ਬੱਚਾ ਸਾਡਾ ਘਰ ਨਹੀਂ ਆਇਆ ਜੀ ਜੀ ਪਰਤਾਲ ਕਰਨ ਦੇ باوجود ਵੀ ਦੋ ਦਿਨ ਤਿੰਨ ਦਿਨ ਲੱਭਦੇ ਰਹੇ ਪਰਿਵਾਰਕ ਮੈਂਬਰਾਂ ਤੇ ਵੀ ਰਿਸ਼ਤੇਦਾਰੀਆਂ ਜੀ ਇਹ ਬੱਚਾ ਨਹੀਂ ਮਿਲਿਆ ਪਰ ਅੱਜ ਸਾਨੂੰ ਫਿਰ ਇਹ ਕੀ ਆਪੇ ਪਿੰਡ ਦੇ ਸਰਪੰਚ ਸਾਹਿਬ ਨਾਲ ਜਿਹੜੇ ਲੋਕਲ ਜਿਹੜੇ ਪੰਜਾਬ ਬੰਦੇ ਨੇ ਮੋਹਤਬਰ ਨੇ ਉਹਨਾਂ ਨੇ ਇਹ ਸੋਚੇ ਕਿ ਚਲੋ ਕਿਉਂ ਨਾ ਆਪਣੇ ਲੈਵਲ ਤੇ ਵੀ ਆਪਾਂ ਇਹਨੂੰ ਪਰਤਾਲ ਕਰਕੇ ਵੇਖੀਏ ਇਹ ਸੱਕੀ ਦੀ ਜਿਹੜੀ ਟੋਟਲੀ ਇਧਰਲੀ ਬਾਈ ਫਿਰਦਿਆਂ ਦੌਰਾਨ ਇਹ ਬੱਚੇ ਦੀ ਜਿਹੜੀ ਲਾਸ਼ ਆ ਇਹ ਫੁੱਲੀ ਹੋਈ ਜਿਵੇਂ ਤੁਸੀਂ ਵੇਖਿਆ ਤੁਸੀਂ ਮੁਖਾਇਬ ਹੋਏਗਾ ਵੀ ਇਹ ਸਾਹਮਣੇ ਨਜ਼ਰ ਆਈ ਇਹ ਮਾਮਲਾ ਕੀ ਆ ਇਹ ਸਰ ਪ੍ਰਸ਼ਾਸਨ ਤੋਂ ਪੂਜੋ ਇਹ ਮਾਮਲਾ ਕੀ ਹੋਇਆ ਕਿੱਦਾਂ ਹੋਇਆ ਵਾ ਇਹਦੀ ਜਿਹੜੀ ਪੂਰਨ ਤੌਰ ਤੇ ਜਾਂਚ ਕੀਤੀ ਜਾਵੇ ਔਰ ਇਹ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ ਸਰ ਕਿੰਨੀ ਕੋ ਉਮਰ ਸੀ ਇਹ ਬੱਚੇ ਦੀ ਉਮਰ 25 ਤੱਕ ਹੋਏਗੀ ਸੀ ਤੇ ਕਿੰਨੇ ਸਾਲ ਇਹਨੂੰ ਭਰਤੀ ਹੋਏ ਨੂੰ ਇਹਨੂੰ 4 ਸਾਲ ਭਰਤੀ ਨੂੰ ਹੋ ਗਈ ਸੀ 5ਵਾਂ ਸਾਲ ਜਾ ਰਿਹਾ ਸੀਗਾ ਔਰ ਬੱਚਾ ਇਕਵਾਰਾ ਸੀ ਜੀ ਹਾਂਜੀ ਤੇ ਇਹਦੀ ਕੱਲ ਜਿਹੜੀ 29 ਜੂਨ ਦੀ ਵਾਪਸੀ ਸੀ ਹਾਂਜੀ 29 ਜੂਨ ਨੂੰ ਘਰੋਂ ਇਹਨੇ ਜਾਣਾ ਸੀਗਾ ਪਾਰਾ ਕੁਝ ਬੈਗ ਵਗੈਰਾ ਪੈਕ ਕੀਤਾ ਵਾ ਵਰਦੀ ਧੋਤੀ ਆਪਣੀ ਇਹਨੇ ਵੀ ਮੈਂ ਜਾਣ ਦੀ ਤਿਆਰੀ ਚਾ ਔਰ ਪਤਾ ਨਹੀਂ ਕੁਦਰਤ ਵੱਲੋਂ ਕੀ ਆਪਣਾ ਵਾਪਰਨਾ ਸੀਗਾ ਜਾਂ ਸਾਡੀ ਕਿਸਮਤ ਮਾੜੀ ਸੀਗੀ ਜਾਂ ਕਿਸੇ ਦੇ ਮਨ ਵਿੱਚ ਖੋਟ ਸੀਗਾ ਇਸ ਬਾਰੇ ਸੱਚੇ ਪਾਤਸ਼ਾਹ ਵਾਹਿਗੁਰੂ ਜਾਣਦਾ ਪਰ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਇਸ ਪ੍ਰਵਾਦ ਦੇ ਨਾਲ ਪੂਰਾ ਇਨਸਾਫ ਹੋਣਾ ਚਾਹੀਦਾ ਇਹ ਕਿਹੜੀ ਕਾਰਵਾਈ ਪਾਈ ਜਾਂ ਕਿਹੜੇ ਨਾਲ ਗਏ ਨੇ ਜਾਂ ਕੀ ਪਲਾਨਿੰਗਸ ਨੇ ਇਹਦੇ ਬਾਰੇ ਪੂਰਨ ਜਾਣਕਾਰੀ ਸਰ ਇੱਕ ਪਿੰਡ ਸ਼ਾਪ ਦੇ ਜਾਜਨ ਸੱਕੀ ਨਾਲੇ ਚੋਂ ਇੱਕ ਫੌਜੀ ਜਵਾਨ ਦੇ ਡੈੱਡ ਵਰਡ ਮਲੀ ਹੈ ਕੀ ਮਸਲਾ ਕੀ ਹੈ ਜੀ ਕਿ ਮੈਂ ਕੱਲ 27 624 ਦੀ ਇੱਕ ਦਿਖਾਤ ਮਿਲੀ ਥਾਣੇ ਚੌਕੀ ਫਸੂਲ ਹੋਈ ਤੇ ਗੁਰਪ੍ਰੀਤ ਸਿੰਘ ਸਾਨੂੰ ਸ਼ਾਨ ਸਿੰਘ ਵਾਸੀ ਪਿੰਡ ਮੰਗਿਆ ਯੋ ਆਰਮੀ ਨੌਕੀ ਕਰਦਾ ਘਰੋਂ ਗੋਮੇ ਕਰਦਾ ਜਿਹਦੀ ਹੁਣ ਤੱਕ ਭਾਲ ਕਰਦੇ ਰਹੇ ਅੱਜ ਸਾਨੂੰ ਪਤਾ ਲੱਗਾ ਕਿ ਇਹਦੀ ਇੱਥੇ ਸਪਕੀ ਨਾਲੇ ਤੋਂ ਡੱਡ ਬੋੜੀ ਮਿਲ ਗਈ। ਸਰ ਕੀ ਮੌਦਾ ਕਰਨ ਕੀ ਲੱਗਦਾ ਜੀ? ਇਹਦੇ ਕੁਝ ਤਕਰੀ ਚੱਲ ਰਹੀ ਆ ਜੋ ਸਾਮੇ ਤਾਤਵਨ ਤੋਂ ਤਾਮਕਰ ਵੀ ਮਿਲ ਜੂਗੀ। ਸਰ ਪਰਿਵਾਰ ਵੱਲੋਂ ਖਾਸਾ ਜਿਤਾਇਆ ਜਾ ਰਿਹਾ ਕਿ ਜੋ ਜਿਹਦੇ ਨਾਲ ਆਇਆ ਉਹਨੇ ਕੁਝ ਕੀਤਾ ਕਿ ਹੈ ਇਦਾਂ ਹੈ ਲੱਗਦਾ ਤਾਂ ਹੋਰ ਫਿਲੋਲੋਜੀ ਕੋਈ ਬਿਆਨ ਨਹੀਂ ਲਿਖਾਇਆ ਜੇ ਬਿਆਨ ਦਾ ਦਿੱਤੋਗੇ ਤਾਂ ਤੁਹਾਨੂੰ ਤਕਰੀਸ਼ੀ ਜਾਊਗਾ। ਉਹ ਤੁਹਾਨੂੰ ਕਰੀਪਤ ਨਹੀਂ ਜਾਊਗਾ। ਸਰ ਪੋਸਟਮੈਨੋਂ ਕਰਵਾਇਆ ਜਾ ਰਿਹਾ ਬਿਲਕੁਲ ਪੋਸਟਮੈਨੋਂ ਕਰਵਾਊਗਾ।